ਦੇਸ਼ ਵਿਦੇਸ਼ ਵਸਦੇ ਸਮੂਹ ਭਾਰਤੀਆਂ ਨੂੰ ਅੱਜ ਦੇ ਆਜ਼ਾਦੀ ਦਿਹਾੜੇ ਦੀਆਂ ਬਹੁਤ ਬਹੁਤ ਮੁਬਾਰਕਾਂ, ਲੱਖ ਲੱਖ ਮੁਬਾਰਕਾਂ। ਮੈਂ ਹਾਂ ਤੁਹਾਡਾ ਆਪਣਾ ਜਸਵਿੰਦਰ ਸਿੰਘ ਸੰਧੂ ਤੇ ਅੱਜ ਅਸੀਂ ਪਹੁੰਚੇ ਹਾਂ ਸਿਵਲ ਹਸਪਤਾਲ ਫਿਰੋਜ਼ਪੁਰ, ਜਿੱਥੇ ਦੇਸ਼ ਭਰ ਅੰਦਰ ਆਜ਼ਾਦੀ ਦਿਹਾੜੇ ਦੀਆਂ ਖੁਸ਼ੀਆਂ ਨੂੰ ਉਹ ਵੱਡੇ ਪੱਧਰ ਤੇ ਮਨਾਇਆ ਜਾ ਰਿਹਾ। ਉੱਥੇ ਸਿਹਤ ਵਿਭਾਗ ਪੰਜਾਬ ਸਰਕਾਰ ਵੀ ਇਸ ਦਿਹਾੜੇ ਤੇ ਪੂਰੀ ਸ਼ਰਧਾ ਭਾਵਨਾ ਨਾਲ ਮਨਾ ਰਹੀ ਹੈ। ਅੱਜ ਸਿਵਲ ਹਸਪਤਾਲ ਫਿਰੋਜ਼ਪੁਰ ਅੰਦਰ ਕਰਵਾਏ ਗਏ ਸਮਾਗਮ 'ਚ ਮੁੱਖ ਮਹਿਮਾਨ ਦੇ ਤੌਰ ਤੇ ਪਹੁੰਚੇ ਆ ਸਿਵਲ ਸਰਜਨ ਡਾਕਟਰ ਰਾਜਵਿੰਦਰ ਕੌਰ, ਜਿਨ੍ਹਾਂ ਰਾਸ਼ਟਰੀ ਝੰਡੇ ਤਿਰੰਗੇ ਨੂੰ ਲਹਿਰਾਉਣ ਦੀ ਰਸਮ ਅਦਾ ਕੀਤੀ ਤੇ ਹੁਣ ਰਾਸ਼ਟਰੀ ਗਾਨ। ਆਪਾਂ ਗੱਲ ਕਰਦੇ ਹਾਂ ਸਿਵਲ ਸਰਜਨ ਡਾਕਟਰ ਰਾਜਵਿੰਦਰ ਕੌਰ ਜੀ ਨਾਲ, ਉਹਨਾਂ ਦਾ ਕੀ
ਪੰਦਰਾਂ ਅਗਸਤ ਦੇ ਅ, ਸਮਾਗਮ ਦੇ ਉੱਤੇ ਆਪਾਂ ਸਾਰੇ ਸਟਾਫ ਮੈਂਬਰਸ ਨਾਲ ਮਿਲ ਕੇ ਇੱਕ ਪ੍ਰੋਮਿਸ ਕੀਤਾ ਹੈ ਕਿ ਅਸੀਂ ਬਿਹਤਰ ਸਿਹਤ ਸਹੂਲਤਾਂ ਸਾਰੇ ਜਿਹੜੇ ਫਿਰੋਜ਼ਪੁਰ ਨ- ਨਗਰ ਨਿਵਾਸੀਆਂ ਵਾਸਤੇ ਇੱਕ ਬੈਟਰ ਅਪਡੇਟ ਅੱਗੇ ਆਉਣ ਵਾਲੇ ਟਾਈਮ 'ਚ ਲਿਆਵਾਂਗੇ ਤੇ ਆਪਣੀਆਂ ਬਿਹਤਰ ਸਿਹਤ ਸਹੂਲਤਾਂ ਦਿੰਦੇ ਹੋਏ ਡਿਸਟ੍ਰਿਕਟ ਨੂੰ ਨੰਬਰ ਇੱਕ ਪੰਜਾਬ ਲੈਵਲ ਤੇ ਲੈ ਕੇ ਆਵਾਂਗੇ।
ਅੱਜ ਕੁਝ ਇੰਪਲਾਈਜ਼ ਸਨਮਾਨਿਤ ਵੀ ਕੀਤੇ ਗਏ?
ਹਾਂਜੀ ਹਾਂ, ਜਿਹੜੇ ਬਹੁਤ ਵੈਸੇ ਤਾਂ ਮੇਰਾ ਸਾਰਾ ਸਟਾਫ ਨੰਬਰ ਇੱਕ ਸਟਾਫ ਆ, ਬਟ because number ਬਹੁਤ ਜ਼ਿਆਦਾ ਸੀ, ਇਸ ਕਰਕੇ ਕੁਝ ਸਿਲੈਕਟਡ ਮੈਂਬਰਸ ਨੂੰ ਅਸੀਂ ਐਪਰੀਸ਼ੀਏਟ ਕੀਤਾ ਹੈ ਤੇ ਹੋਪਫੁਲੀ ਨੈਕਸਟ ਈਅਰ ਇਹਨਾਂ ਤੋਂ ਵੀ ਬਿਹਤਰ ਹੋਰ ਨੰਬਰ ਨੂੰ ਮੈਂ ਐਪਰੀਸ਼ੀਏਟ ਕਰਾਂਗੀ। ਹੋਪਿੰਗ ਫॉर the best ਕਿ ਮੇਰੀ ਡਿਸਟ੍ਰਿਕਟ ਨੰਬਰ ਇੱਕ ਪੰਜਾਬ ਵਿੱਚ ਆਵੇ। Everybody will work together.
ਆਓ ਆਪਾਂ ਹੁਣ ਗੱਲ ਕਰਦੇ ਹਾਂ ਡਾਕਟਰ ਨਿਖਿਲ ਜੀ ਨਾਲ, ਉਹ ਕੀ ਕਹਿੰਦੇ ਆ ਆਜ਼ਾਦੀ ਦੇ।
ਹਸਪੀਟਲ ਦੇ ਜਿਹੜੇ ਵੀ ਸਟਾਫ ਬਹੁਤ ਵਧੀਆ ਕੰਮ ਕਰ ਰਹੇ ਆ, ਪੇਸ਼ੈਂਟ ਨੂੰ ਹੈਲਥ ਫੈਸਿਲਿਟੀ ਦੇਣ 'ਚ ਆਪਣਾ ਪੂਰਾ ਜ਼ੋਰ ਲਾ ਰਹੇ ਆ। ਅਸੀਂ ਉਹਨਾਂ ਨੂੰ ਹਸਪਤਾਲ ਦੇ ਵੱਲੋਂ, ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਸਨਮਾਨਿਤ ਕੀਤਾ ਹੈ ਤਾਂ ਕਿ ਉਹਨਾਂ ਨੂੰ ਅੱਗੇ ਵੀ ਜਿਹੜੀ ਇਹ ਮੋਟੀਵੇਸ਼ਨ ਹੈਗੀ ਹੈ ਉਹਨਾਂ ਦੀ ਬਣੀ ਰਹੇ ਤੇ ਜਿਹੜੇ ਬਾਕੀ ਵੀ ਸਟਾਫ ਹੈਗਾ ਹੈ, ਉਹ ਵੀ ਮੋਟੀਵੇਟਿਡ ਫੀਲ ਕਰਨ ਕਿ ਉਹਨਾਂ ਨੇ ਕੱਲ ਅੱਜ ਨਾਲੋਂ ਬਿਹਤਰ ਕੰਮ ਕਰਨਾ ਹੈ ਤੇ ਮਰੀਜ਼ ਨੂੰ ਵਧੀਆ ਸਿਹਤ ਸਹੂਲਤਾਂ ਦੇਣੀਆਂ।
ਸਰ, ਤੁਸੀਂ ਚਾਰਜ ਸੰਭਾਲਿਆ ਗਿਆ, ਤੁਸੀਂ ਮਤਲਬ ਕੁਛ ਕਾਫੀ ਇੱਥੇ ਚੇਂਜਸ ਲੈ ਕੇ ਆਏ ਹੋ। ਕੀ ਅੱਗੇ ਫਿਊਚਰ ਪਲਾਨ ਕੀ ਹੈਗੇ, ਕਿਸ ਤਰ੍ਹਾਂ ਚੇਂਜਸ ਸਿਵਲ ਹਸਪਤਾਲ ਦੇ ਵਿੱਚ ਲੈ ਕੇ ਆਏ ਹੋ?
ਫਿਊਚਰ ਪਲਾਨਸ ਤਾਂ ਇਹੀ ਨੇ ਕਿ ਜਿਹੜੇ ਵੀ ਮਰੀਜ਼ ਆ ਰਹੇ ਆ ਉਹਨਾਂ ਨੂੰ ਵਧੀਆ ਹੈਲਥ ਫੈਸਿਲਿਟੀ ਮਿਲੇ, ਇੱਕ ਸਫਾਈ ਸੁਥਰਾ ਸਾਫ ਸੁਥਰਾ ਮਾਹੌਲ ਮਿਲੇ, ਪੀਣ ਦਾ ਪਾਣੀ ਮਿਲੇ ਉਹਨਾਂ ਨੂੰ, ਟਾਇਲਟਸ, ਬਾਥਰੂਮ, ਜਿਹੜੀ ਬੇਸਿਕ ਨੈਸੈਸਿਟੀਜ਼ ਹੈ ਹੈਲਥ ਫੈਸਿਲਿਟੀ ਦੇ ਵਿੱਚ, ਉਹਦੇ ਵਿੱਚ ਉਹਨਾਂ ਨੂੰ ਕੋਈ ਪ੍ਰੋਬਲਮ ਨਾ ਆਵੇ। ਬਾਕੀ ਅਸੀਂ ਨੈਕਸਟ ਸਾਡਾ ਇਹ ਟਾਰਗੇਟ ਅਸੀਂ ਕਰਦੇ ਪਏ ਕਿ ਅਸੀਂ ਇੱਥੇ ਇੱਕ ਹਰਬਲ ਗਾਰਡਨ ਬਣਾਈਏ ਤੇ ਜਿਹੜੇ ਵੀ ਸਾਡੇ ਵਾਰਡਸ ਜਾਂ ਕੋਈ ਮਸ਼ੀਨਸ ਜਿਹੜੀ ਸਾਡੀ ਅਨਆਕੂਪਾਈਡ ਪਈਆਂ ਜਾਂ ਫਿਰ ਜਿਹੜੀ ਯੂਜ਼ 'ਚ ਨਹੀਂ ਆ ਰਹੀਆਂ, ਉਹਨਾਂ ਨੂੰ ਅਸੀਂ ਯੂਜ਼ ਕਰੀਏ। ਤੇ ਅਸੀਂ ਬਾਕੀ ਐਨਜੀਓਜ਼ ਨੂੰ ਵੀ ਅਪੀਲ ਕਰਾਂਗਾ ਕਿ ਉਹ ਸਾਡੇ
ਜੀ ਬਿਲਕੁਲ ਮਿੱਤਰੋ, ਆਪਾਂ ਦੇਖਿਆ ਕਿ ਸਿਹਤ ਵਿਭਾਗ ਨੇ ਬੜੀ ਹੀ ਸ਼ਰਧਾ ਉਤਸ਼ਾਹ ਨਾਲ ਆਜ਼ਾਦੀ ਦਿਹਾੜੇ ਨੂੰ ਮਨਾਇਆ ਤੇ ਆਪਾਂ ਵੀ ਆਪੋ ਆਪਣੇ ਘਰਾਂ ਅੰਦਰ ਤਿਰੰਗੇ ਲਹਿਰਾ ਕੇ ਖੁਸ਼ੀਆਂ ਨੂੰ ਵਧਾਈਏ ਅਤੇ ਦੇਸ਼ ਨੂੰ ਪਿਆਰ ਕਰਨ ਦਾ, ਸਤਿਕਾਰ ਕਰਨ ਦਾ ਜਿਹੜਾ ਉਹ ਸੱਦਾ ਦਈਏ। ਆ ਬਿਲਕੁਲ ਜੀ, ਅੱਜ ਤੁਹਾਡੇ ਲਈ ਲੈ ਕੇ ਆਏ ਸੀ ਸਿਹਤ ਵਿਭਾਗ ਵੱਲੋਂ ਮਨਾਏ ਗਏ ਆਜ਼ਾਦੀ ਦਿਹਾੜੇ ਦੇ ਦ੍ਰਿਸ਼। ਆਉਣ ਵਾਲੇ ਸਮੇਂ 'ਚ ਹੋਰ ਵੀ ਸੋਹਣੇ ਆ ਵੀਡੀਓ ਲੈ ਕੇ ਤੁਹਾਡੀ ਹਾਜ਼ਰੀ 'ਚ ਰੂਬਰੂ ਹੋਵਾਂਗੇ। ਉਨੀ ਦੇਰ ਲਈ ਦਿਓ ਛੁੱਟੀਆਂ। ਸਤਿ ਸ਼੍ਰੀ ਅਕਾਲ।